ਪਿਆਰੇ ਪੰਜਾਬੀਓ, ਇੱਕ ਵਾਰ ਫੇਰ ਕੇਂਦਰ ਦੀ ਸਰਕਾਰ ਨੇ ਯੂਨੀਅਨ ਬਜਟ 2026 ਦਾ ਜਿਹੜਾ ਬਜਟ ਪੇਸ਼ ਹੋਇਆ, ਉਹਦੇ ਵਿੱਚ ਪੰਜਾਬ ਨੂੰ ਇਗਨੋਰ ਕੀਤਾ। ਉਹ ਪੰਜਾਬ ਜਿਹੜਾ ਆਪਣੇ ਮੁਲਕ ਦੇ ਆਪਣੇ ਲੋਕਾਂ ਦਾ ਜਿਹੜਾ ਢਿੱਡ ਭਰਨ ਦਾ ਕੰਮ ਕਰਦਾ ਹੈ, ਫੂਡ ਬੋਲ ਆਫ ਇੰਡੀਆ ਜਿਹਨੂੰ ਕਿਹਾ ਜਾਂਦਾ ਹੈ, ਉਹਨੂੰ ਇੱਕ ਵਾਰ ਫੇਰ ਪੰਜਾਬ ਨੂੰ ਇਗਨੋਰ ਕੀਤਾ। ਪੰਜਾਬ ਦਾ ਕੋਈ ਮੈਂਸ਼ਨ ਨਹੀਂ। ਉਹ ਪੰਜਾਬ ਜਿਹੜਾ ਮਿਲਟਰੀ 'ਚ ਫਸਟ ਲਾਈਨ ਆਫ ਡਿਫੈਂਸ, ਜਿਹੜੀ ਇਸ ਹਿੰਦੁਸਤਾਨ ਦੀ ਮੁਲਕ ਦੀ ਫਸਟ ਲਾਈਨ ਆਫ ਡਿਫੈਂਸ ਦੇ ਵਿੱਚ ਸਾਡੇ ਨੌਜਵਾਨ ਸਭ ਤੋਂ ਪਹਿਲਾਂ ਸ਼ਹੀਦ ਹੁੰਦੇ ਨੇ, ਉਸ ਸੂਬੇ ਨੂੰ ਫਿਰ ਤੋਂ ਇਗਨੋਰ ਕੀਤਾ ਗਿਆ। ਔਰ ਫਲੱਡਸ ਮੌਕੇ ਵੀ ਦੇਖਿਆ ਕਿ ਕਿਸ ਤਰੀਕੇ ਨਾਲ ਕੋਝਾ ਮਜ਼ਾਕ ਪੰਜਾਬ ਨਾਲ ਕੀਤਾ ਗਿਆ। ਕੋਈ ਪੈਕੇਜ ਨਹੀਂ, ਕੋਈ ਫਿਸਕਲ ਪੈਕੇਜ ਅਨਾਉਂਸ ਨਹੀਂ ਹੋਇਆ ਪੰਜਾਬ ਦਾ, ਕੋਈ ਕੰਪਨਸੇਸ਼ਨ ਪੰਜਾਬ ਨੂੰ ਕੇਂਦਰ ਦੀ ਸਰਕਾਰ ਵੱਲੋਂ ਨਹੀਂ ਦਿੱਤੀ ਗਈ।
ਬਹੁਤ ਨੁਕਸਾਨ ਹੋਇਆ ਸਾਡਾ।
8-8 ਫੁੱਟ ਪਾਣੀ ਆ, ਫਸਲ ਸਾਰੀ ਬਰਬਾਦ ਹੋ ਗਈ।
ਦੁੱਖ ਦੀ ਗੱਲ ਇਹ ਹੈ ਕਿ ਜਿਹੜਾ ਰੈਵਨਿਊ ਡੈਫਿਸਿਟ ਗ੍ਰਾਂਟ ਹੈ, ਜਿਹੜੀ 16ਵੇਂ ਵਿੱਤ ਕਮਿਸ਼ਨ ਨੇ ਉਸ ਗ੍ਰਾਂਟ ਨੂੰ ਵੀ ਬੰਦ ਕਰ ਦਿੱਤਾ ਔਰ 4800 ਕਰੋੜ ਦਾ ਨੁਕਸਾਨ ਪੰਜਾਬ ਨੂੰ ਹੋ ਚੱਲਿਆ, ਜਿਹਦੇ through salaries, health care, education, ਇਹ ਸਾਰੇ ਕੰਮ ਜਿਹੜੇ ਉਸ ਗ੍ਰਾਂਟਸ ਦੇ ਥਰੂ ਹੁੰਦੇ ਸੀਗੇ। ਬੜਾ ਵੱਡਾ ਧੱਕਾ ਪੰਜਾਬ ਨੂੰ ਲੱਗਿਆ। ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ 4.5 ਲੱਖ ਕਰੋੜ ਦਾ ਕਰਜ਼ਾ ਪੰਜਾਬ ਤੇ ਚੜ੍ਹਾਤਾ ਔਰ 4800 ਕਰੋੜ ਦੀ ਜਿਹੜੀ ਗ੍ਰਾਂਟ ਮਿਲਦੀ ਸੀ, ਉਹ ਵੀ ਹੁਣ ਸਾਥੀਓ ਬੰਦ ਹੋ ਗਈ ਹੈ। ਇਹਦੇ ਲਈ ਜਿਹੜੀ ਜ਼ਿੰਮੇਵਾਰੀ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਵੀ ਬਣ ਜਾਂਦੀ ਹੈ ਤੇ ਪੰਜਾਬ ਦੀ ਸਰਕਾਰ ਨੇ ਕੇਂਦਰ ਸਰਕਾਰ ਕੋਲ ਵਕਾਲਤ ਵੀ ਚੰਗੇ ਤਰੀਕੇ ਨਹੀਂ ਕੀਤੀ ਲੱਗਦੀ ਹੈ, ਕਿਉਂਕਿ ਬਹੁਤ ਵੱਡਾ ਧੋਖਾ ਤੇ ਬਹੁਤ ਵੱਡਾ ਨੁਕਸਾਨ ਕੇਂਦਰ ਦੀ ਸਰਕਾਰ ਨੇ ਕੀਤਾ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਨਾਕਾਮਯਾਬ ਰਹੀ ਆਪਣਾ ਕੇਸ ਹੈ ਜਿਹੜਾ ਪ੍ਰੈਜ਼ੈਂਟ ਕਰਨ ਦੇ ਵਿੱਚ। ਸੋ ਦੋਹਰਾ ਅਟੈਕ ਜਿਹੜਾ ਪੰਜਾਬ ਤੇ ਹੋਇਆ ਹੈ ਔਰ ਸਿਰ ਝੁਕਦਾ ਹੈ, ਸ਼ਰਮ ਆਉਂਦੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਪੰਜਾਬ ਨੂੰ ਇਗਨੋਰ ਕੀਤਾ ਜਾ ਰਿਹਾ ਹੈ।